ਹਾਂਜੀ, ਕਿੱਦਾਂ ਹੋ ਜੀ ਸਾਰੇ? ਅੱਜ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਕਮਾਲ ਦੀ ਚੀਜ਼, ਜਿਹੜੀ ਇੱਕ ਓਲਡ ਚੀਜ਼ ਆ ਤੇ ਬਿਨਾਂ ਲਾਈਟ ਤੋਂ ਚੱਲਣ ਵਾਲੀ, ਜਿਸ ਨੂੰ ਦੇਖ ਕੇ ਬਣੇ DVD player, VCR ਤੇ ਡੈਕ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਹੁਣ ਤਾਂ ਟੈਕਨੋਲੋਜੀ ਗਾਂਹ ਦੀ ਗਾਂਹ ਵਧੀ ਗਈ ਆ, ਮੋਬਾਈਲਾਂ ਦੇ ਵਿੱਚ ਆ ਗਿਆ ਗਾਣੇ ਗੁਣੇ ਸੁਣਨ ਨੂੰ। ਤੇ ਉਸ ਸਮੇਂ ਦੇ ਵਿੱਚ ਜਿਹੜਾ ਹੁੰਦਾ ਸੀਗਾ, ਇਹ ਆਪਦੇ ਆਪ 'ਚ ਬਹੁਤ ਵੱਡੀ ਚੀਜ਼ ਸੀਗੀ, ਕਿਉਂਕਿ ਉਦੋਂ ਨਾ ਤਾਂ ਲਾਈਟ ਹੁੰਦੀ ਸੀਗੀ। ਹੁਣ ਤਾਂ ਟੈਕਨੋਲੋਜੀ ਦਾ ਯੁੱਗ ਆ, ਦੁਨੀਆ ਬਹੁਤ ਗਾਂਹ ਵੱਧ ਗਈ ਆ। ਸ਼ਾਇਦ ਅੱਜ ਦੇ ਹਿਸਾਬ ਨਾਲ ਇਹ ਕੋਈ ਚੀਜ਼ ਬਾਹਲੀ ਵੱਡੀ ਨਾ ਹੋਵੇ, ਪਰ ਉਸ ਸਮੇਂ ਦੇ ਹਿਸਾਬ ਨਾਲ ਬੜੀ ਘੈਂਟ ਚੀਜ਼ ਆ, ਕਿਉਂਕਿ ਨਾ ਤਾਂ ਇਹ ਲਾਈਟ ਤੇ ਚੱਲਦੀ ਸੀ ਤੇ ਨਾ ਇਹਦੇ 'ਚ ਕੋਈ ਤੇਲ ਪੈਂਦਾ ਸੀ, ਚਾਬੀ ਦੇ ਨਾਲ ਚੱਲਦੀ ਸੀ। ਤੇ ਇਹਨੂੰ gramophone machine ਵੀ ਕਹਿੰਦੇ ਸੀ ਜਾਂ ਤਵੇ ਵਾਲੀ ਮਸ਼ੀਨ ਕਹਿ ਲਓ, ਜਿਹਦੇ ਵਿੱਚ ਰਿਕਾਰਡ ਪਾ ਕੇ ਤੇ ਚਾਬੀ ਦਿੱਤੀ ਜਾਂਦੀ ਸੀ ਤੇ ਉਹ ਰਿਕਾਰਡ ਜਿਹੜਾ ਚੱਲਦਾ ਰਹਿੰਦਾ ਸੀ। ਇਹ ਮੇਰੇ ਕੋਲੇ ਆਈ ਸੀ ਕਿਉਂਕਿ ਇਹਦੀ ਜਿਹੜੀ ਹਾਲਤ ਬਹੁਤ ਖਸਤਾ ਹੋਈ ਵੀ ਸੀਗੀ ਤੇ ਉਹ ਬਾਈ ਨੇ ਇਹਦਾ ਜਿਹੜਾ ਲੱਕੜ ਦਾ ਫਰੇਮ ਦੁਬਾਰਾ ਬਣਾ ਕੇ ਜਾਂ ਸਾਰੀ ਫਿਟਿੰਗ ਵਗੈਰਾ ਕਰਨੀ ਸੀ, ਤੇ ਮੈਨੂੰ ਵੀ ਵੇਖਣ ਨੂੰ ਮਿਲ ਗਈ ਤੇ ਮੈਂ ਕਿਹਾ ਤੁਹਾਡੇ ਨਾਲ ਵੀ ਸਾਂਝੀ ਕਰਦੇ ਹਾਂ ਵੀਡੀਓ। ਇਹ ਇੱਕ ਲੈਦਰ ਦਾ ਡੱਬਾ ਬਣਿਆ ਹੋਇਆ ਤੇ ਉਹਦੇ ਵਿੱਚ ਇਹ ਮਸ਼ੀਨ ਆ। ਆਹ ਇੱਥੇ ਤਵਾ ਪੈਂਦਾ ਇਹਦਾ, ਇਹਦੇ ਉੱਪਰਲੇ ਪਾਸੇ ਵੱਡਾ ਸਾਰਾ, ਤੇ ਆਹ ਜਿਹੜੀ ਚੱਕ ਕੇ ਤੇ ਸੂਈ ਲੱਗਦੀ ਹੈ, ਇੱਦਾਂ ਰੱਖ ਦਿੰਦੇ ਆ। ਤੇ ਉਸ ਤੋਂ ਬਾਅਦ ਇੱਥੇ ਇਹਦੀ ਚਾਬੀ ਆ, ਆਹ ਲਓ, ਆਹ ਚਾਬੀ ਆ ਇਹਦੀ, ਤੇ ਇਹਨੂੰ ਇੱਥੇ ਇੱਦਾਂ ਪਾ ਕੇ ਤੇ ਇਸ ਤਰ੍ਹਾਂ ਘੁਮਾਇਆ ਜਾਂਦਾ ਤੇ ਜਿਹਦੇ ਨਾਲ ਇਹ ਚੱਲਦੀ ਆ। ਹਜੇ ਚੱਲਣ ਦੀ ਹਾਲਤ 'ਚ ਹੈ ਨਹੀਂ। ਤੇ ਕਰਦੇ ਹਾਂ ਆਪਾਂ ਖੋਲ੍ਹ ਕੇ ਇਹਦਾ ਇੰਜਣ, ਵੇਖਦੇ ਕੀ ਕੀ ਇਹਦੇ ਵਿੱਚ ਸਮਾਨ ਆ। ਲਓ ਜੀ, ਇਹ 'ਚ ਸਮਾਨ ਤਾਂ ਯਾਰ ਕੋਈ ਬਾਹਲਾ ਹੈ ਨਹੀਂ, ਆਹੀ ਆ। ਦੇਖੋ, ਜਿਵੇਂ ਘੜੀ ਦੀ ਮਸ਼ੀਨ ਨਹੀਂ ਹੁੰਦੀ, ਇੱਦਾਂ ਦਾ ਵੀ ਚਾਬੀ ਭਰੀ ਤੇ ਚੱਲ ਪੈਂਦੀ ਆ, ਜਾਂ ਆਪਣੇ ਖਿਡੌਣੇ ਹੁੰਦੇ ਸੀ ਚਾਬੀ ਵਾਲੇ, ਉੱਦਾਂ ਦਾ। ਲਓ ਜੀ, ਇੰਜਣ ਕਰਤਾ ਚੱਲਦਾ, ਇਸ ਤਰ੍ਹਾਂ ਚੱਲਦੀ ਆ। ਇੱਦਾਂ ਇਹ ਘੁੱਕਦਾ ਤਵਾ ਉੱਪਰ, ਉਹ ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਸਾਰਾ ਚਾਬੀ ਦੇ ਨਾਲ ਚੱਲਦਾ, ਕੋਈ ਤੇਲ ਨਹੀਂ ਪੈਂਦਾ, ਕੋਈ ਬਿਜਲੀ ਨਹੀਂ। ਲਓ ਜੀ, ਨਵਾਂ ਬਕਸਾ ਬਣਾ ਤਾ ਇਹਦਾ। ਉਹਦੇ ਥੱਲੇ ਇਹਨਾਂ ਨੇ ਐਂਪ ਵੀ ਲਾਉਣਾ ਸੀ, ਐਂਪ ਫਿੱਟ ਕਰਤਾ ਥੱਲੇ। ਪੁਰਾਣਾ ਐਂਪ ਆ ਇਹ ਵੀ, ਕਾਫੀ ਪੁਰਾਣਾ ਲੱਗਦਾ। ਇੱਧਰਲੇ ਪਾਸੇ ਜਿਹੜੇ ਤੇ ਤਵੇ ਤੁਵੇ ਰੱਖੇ ਜਾਇਆ ਕਰਨਗੇ, ਉੱਪਰ ਡਾਲਾ ਡੁਲਾ ਲਾਉਣਾ ਹਜੇ। ਤੇ ਆਹ ਮਸ਼ੀਨ ਖੋਲ੍ਹ ਲਈ। ਆਹ ਲਓ ਜੀ, ਆਹ ਕੁਛ ਆ ਇਹ 'ਚ ਬਸ। ਪਰ ਜੋ ਵੀ ਆ ਹੈ ਘੈਂਟ ਗੱਲਬਾਤ ਆ ਨਾ। ਬਾਕੀ ਤਵਾ ਚਲਾ ਕੇ ਵੇਖਾਂਗੇ, ਫੇਰ ਪਤਾ ਲੱਗੂ। ਇਹਦੇ ਵਿੱਚ ਫਿੱਟ ਕਰਨਾ ਹੁਣ ਇਹਨੂੰ। ਬਾਹਲੇ ਜੁਗਾੜੀ ਆ ਪੁਰਾਣੇ, ਹੈ ਨਾ ਗੱਲਬਾਤ। ਉਹ ਚੱਲ ਪਈ ਬਾਈ ਓਏ, ਹਾਏ ਹਾਏ, ਹੈ ਨਾ ਘੈਂਟ ਗੱਲਬਾਤ, ਵੇਖੋ।
ਲਓ ਵੀ, ਇਹ ਆ ਗ੍ਰਾਮੋਫੋਨ ਜਿਹੜੀ ਮਸ਼ੀਨ ਹੁੰਦੀ ਆ ਪੁਰਾਣੀ ਗਾਣੇ ਸੁਣਨ ਵਾਲੀ। ਤੇ ਇਹ ਆਪਾਂ ਨਵੇਂ ਜਿਹੜੀ ਲੱਕੜ ਦੇ ਬਾਕਸੇ ਦੇ ਵਿੱਚ ਫਿੱਟ ਕਰਕੇ ਦਿੱਤੀ ਆ, ਕਿਉਂਕਿ ਪੁਰਾਣੀ ਹੋਣ ਕਾਰਨ ਜਿਹੜਾ ਇਹਦਾ ਫਿਟਿੰਗ ਸੀਗੀ ਸਾਰੀ ਉਹ ਪਹਿਲਾਂ ਵਾਲੀ ਖਰਾਬ ਹੋ ਗਈ। ਤੇ ਸੁਣੋ ਫਿਰ ਮਾਣਕ ਦੇ ਰਿਕਾਰਡ, ਦੱਸਿਓ ਕਿਵੇਂ ਲੱਗੀ। ਇੱਧਰ ਜਿਹੜੇ ਇਹਦੇ ਤਵੇ ਤੁਵੇ ਰੱਖ ਲਿਆ ਕਰਨੇ ਆ, ਤੇ ਇੱਧਰ ਜਿਹੜੀ ਆ ਇਹ ਇੱਥੋਂ ਇਹਨੂੰ ਚਾਬੀ ਦੇਣੀ ਪੈਂਦੀ ਆ ਨਾਲ ਦੀ ਨਾਲ, ਫੇਰ ਇਹ ਚੱਲਦੀ ਆ। ਇੱਕ ਬੜੀ ਵਧੀਆ ਚੀਜ਼ ਆ ਇਹਦੇ ਵਿੱਚ, ਇਹ ਬਿਨਾਂ ਬਿਜਲੀ ਤੋਂ ਵੀ ਚੱਲਦੀ ਆ। ਇਹ 'ਚ ਆਵਾਜ਼ ਵੀ ਜਿਹੜੀ ਸਾਰਾ ਸਿਸਟਮ ਹੈ ਨਾ ਕਮਾਲ ਹੀ ਸੀ ਪੁਰਾਣੇ, ਬਗੈਰ ਬਿਜਲੀ ਤੋਂ ਜਿਹੜਾ ਇਹਦੇ ਵਿੱਚ ਰਿਕਾਰਡ ਚੱਲਦਾ। ਆਹ ਚਾਬੀ ਹੈ ਇਹਦੀ, ਇੱਥੋਂ ਇੱਦਾਂ ਚਾਬੀ ਭਰਨੀ ਪੈਂਦੀ ਆ ਤੇ ਆਵਾਜ਼ ਵੂਜ ਸਾਰੀ ਵਿੱਚੋਂ ਹੀ ਆਉਂਦੀ ਆ। ਹੈ ਨਾ ਘੈਂਟ ਕੰਮ। ਕਿੱਦਾਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਕਰ ਲਓ ਬਾਈ ਆਪਣਾ ਸਬਸਕ੍ਰਾਈਬ। ਹੋਰ ਵੀ ਆਪਾਂ ਜਿਹੜੀਆਂ ਵਧੀਆ ਵਧੀਆ ਵੀਡੀਓ ਪਾਵਾਂਗੇ ਤੇ ਸਪੋਰਟ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ।